ਹਸਪਤਾਲ ਦੇ ਵਿੱਚ ਇਲਾਜ ਅਧੀਨ ਪਏ ਇਹ ਲੋਕ ਇੱਕੋ ਪਰਿਵਾਰ ਦੇ ਮੈਂਬਰ ਨੇ, ਜੋ ਕਿ ਆਟੋ ਦੇ ਵਿੱਚ ਸਵਾਰ ਹੋ ਕੇ ਆਪਣੇ ਕੰਮ ਜਾ ਰਹੇ ਸਨ ਕਿ ਸਾਹਮਣੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਆਟੋ ਦੇ ਵਿੱਚ ਸਵਾਰ ਇਹ ਸਾਰੇ ਜੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਮੌਕੇ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਚੰਡੀਗੜ੍ਹ ਬਾਈਪਾਸ ਤੋਂ Hoshiarpur ਆ ਰਿਹਾ ਸੀਮੇਂਟ ਨਾਲ ਭਰਿਆ ਟਰੱਕ ਆਪਣਾ ਸੰਤੁਲਨ ਖੋ ਬੈਠਾ, ਜਿਸ ਨੇ ਕਿ ਸਾਹਮਣੇ ਤੋਂ ਆ ਰਹੇ ਇੱਕ ਥ੍ਰੀ ਵੀਲਰ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਤਿੰਨ ਬੱਚੇ ਅਤੇ ਅੱਠ ਲੋਕ ਸਵਾਰ ਸਨ ਅਤੇ ਇਹ ਸਾਰੇ ਇੱਕੋ ਪਰਿਵਾਰ ਦੇ ਮੈਂਬਰ ਸਨ, ਜਿਸ ਨਾਲ ਇਹ ਸਾਰੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ।
ਗੱਡੀ ਟਰਾਲਾ ਇੱਧਰੋਂ ਆ ਰਿਹਾ ਚੰਡੀਗੜ੍ਹ ਵੱਲੋਂ, ਇੱਧਰੋਂ ਇਹ ਜਲੰਧਰ ਵੱਲੋਂ ਆ ਰਹੇ ਸੀਗੇ ਪਿੱਪਲਾਂ ਵਾਲੇ ਵੱਲੋਂ।
ਜੀ।
ਇਹਨੇ ਗੱਡੀ ਆਪਣੀ ਕ੍ਰਾਸ ਕਰਤੀ, ਉਹਨੇ ਸਾਈਡ ਪਿੱਛੋਂ ਦੀ ਲਿਆ ਕੇ ਮਾਰੀ। ਮੇਰੇ ਸਾਹਮਣੇ ਜਿਹੜਾ ਕੰਮ ਹੋਇਆ ਇਹ ਹੋਇਆ।
ਇਹ ਕਾਹਤੇ ਸੀਗੇ ਜੀ?
ਇਹ ਆਟੋ ਤੇ ਸੀਗੇ ਜੀ, ਭੁੰਡੀ ਤੇ।
ਅਸੀਂ ਇੱਧਰੋਂ ਆਉਂਦੇ ਸੀ ਫਗਵਾੜਾ ਬਾਈਪਾਸ ਵੱਲੋਂ, ਜਲੰਧਰ ਵੱਲੋਂ। ਅੱਧਾ ਉੱਧਰੋਂ ਟਰਾਲਾ ਆਉਂਦਾ ਸੀ ਕਿੰਨੀ ਤੇਜ਼, ਵਿੱਚ ਵੱਜਾ ਸਾਡੇ ਆ ਕੇ।
ਤੁ- ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਸੀਗੇ ਆਉਂਦੇ ਉੱਥੋਂ ਨੰਗਲ ਸ਼ਾਮਾਂ ਤੋਂ।
ਕਿੱਥੇ ਚੱਲੇ ਸੀਗੇ?
ਅਸੀਂ ਜਾਂਦੇ ਸੀ ਪਿੰਡ ਬਸੀ ਦੌਲਤ ਖਾਨ।
ਅਸੀਂ ਬਾਈ ਜਲੰਧਰੋਂ ਆ ਰਹੇ ਸੀ, ਆਪਣੇ ਬਾਈਪਾਸ ਕ੍ਰਾਸ ਕਰਕੇ ਪਿੰਡ ਨੂੰ ਚਾ- ਚੱਲੇ ਸੀਗੇ। ਉਦੋਂ ਟਰਾਲਾ ਬਹੁਤ ਦੂਰ ਆ ਤੇਜ਼ ਆ ਰਿਹਾ ਸੀ ਇੱਧਰੋਂ ਚੰਡੀਗੜ੍ਹ ਰੋਡ ਤੋਂ। ਉਹ ਦੇਖਿਆ ਨਹੀਂ ਆਲੇ ਦੁਆਲੇ ਉਹਨੂੰ ਕੁਛ ਵੀ, ਸਿੱਧੇ ਦਾ ਅਸੀਂ ਅੱਧਾ ਪਾਰ ਕਰ ਗਿਆ ਸੀਗੇ ਆਟੋ ਆਪਣਾ, ਤੇ ਅੱਧੇ ਵਿੱਚ ਸਾਡੇ ਵਿੱਚ ਕਾਰ ਲੱਗਾ ਆ ਕੇ ਬਹੁਤ ਜ਼ੋਰ ਦਾ ਜੀ।
ਕਿੰਨੇ ਜਣੇ ਸੀਗੇ ਆਟੋ ਦੇ ਵਿੱਚ?
ਆਟੋ ਵਿੱਚ ਆਪਾਂ ਜੀ ਮੰਨ ਲਓ ਦੋ ਮੇਰੇ ਗੁੱਡੀਆਂ ਸੀਗੀਆਂ ਜੀ, ਠੀਕ ਆ ਜੀ, ਇੱਕ ਮੇਰਾ ਵੱਡਾ ਭਾਈ ਤੇ ਤਿੰਨ ਉਹਦੇ ਬੱਚੇ, ਉਹਦੀ ਘਰ ਵਾਲੀ, ਇੱਕ ਮੇਰੀ ਸਾਲੀ ਛੋਟੀ ਸੀਗੀ ਜੀ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਜਲੰਧਰੋਂ ਆ ਰਹੇ ਸੀਗੇ ਜੀ।
ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਮੌਕੇ ਤੇ ਫਰਾਰ ਹੋ ਗਿਆ, ਜਿਸ ਦੀ ਕਿ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਬਹਰਹਾਲ ਜ਼ਖਮੀ ਹੋਇਆ ਇਹ ਸਾਰਾ ਪਰਿਵਾਰ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਅਤੇ ਪੁਲਿਸ ਨੇ ਜ਼ਖਮੀਆਂ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਮੁਲਜ਼ਮ ਦੇ ਖਿਲਾਫ ਕਾਰਵਾਈ ਹੋ ਸਕੇ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।